Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ PAULO COELHO ਦੀ ਕਿਤਾਬ ਸੁਪਨਸਾਜ਼। ਚਲੋ ਪੜ੍ਹਦੇ ਹਾਂ ਇਸ ਕਿਤਾਬ ਨੂੰ ਅੱਗੇ। ਸਾਰੇ ਲੋਕ ਮੁੜ ਆਪੋ ਆਪਣੀਆਂ ਥਾਵਾਂ ਤੇ ਚਲੇ ਗਏ ਅਤੇ ਉਸੇ ਸ਼ਾਮ ਮੁੰਡਾ ਫਾਤਮਾ ਨੂੰ ਮਿਲਣ ਗਿਆ। ਉਸਨੇ ਅੱਜ ਸਵੇਰ ਹੋਏ ਇਕੱਠ ਬਾਰੇ ਉਸ ਨੂੰ ਦੱਸਿਆ। ਫਾਤਮਾ ਕਹਿਣ ਲੱਗੀ, ਜਿਸ ਦਿਨ ਅਸੀਂ ਮਿਲੇ ਸਾਂ, ਉਸ ਵਕਤ ਦੂਜੇ ਦਿਨ ਤੂੰ ਮੈਨੂੰ ਕਿਹਾ ਸੀ ਕਿ ਤੂੰ ਮੈਨੂੰ ਪਿਆਰ ਕਰਦਾ ਹੈ। ਫਿਰ ਤੂੰ ਮੈਨੂੰ ਭਾਸ਼ਾ ਦੀ ਵਿਆਪਕਤਾ ਅਤੇ ਸੰਸਾਰ ਦੀ ਆਤਮਾ ਬਾਰੇ ਕੁਝ ਸਿਖਾਇਆ। ਉਸੇ ਕਾਰਨ ਹੀ ਮੈਂ ਹੁਣ ਤੇਰਾ ਹੀ ਹਿੱਸਾ ਬਣ ਗਈ ਹਾਂ। ਮੁੰਡਾ ਉਸ ਦੀ ਆਵਾਜ਼ ਸੁਣ ਰਿਹਾ ਸੀ ਅਤੇ ਸੋਚ ਰਿਹਾ ਸੀ ਕਿ ਇਹ ਆਵਾਜ਼ ਖਜੂਰ ਦੇ ਦਰੱਖਤਾਂ ਵਿੱਚੋਂ ਆਉਂਦੀ ਹਵਾ ਦੀ ਆਵਾਜ਼ ਨਾਲੋਂ ਕਿਤੇ ਵਧੇਰੇ ਖੂਬਸੂਰਤ ਹੈ। ਮੈਂ ਇਸੇ ਨਖਲਿਸਤਾਨ ਵਿੱਚ ਤੇਰੀ ਲੰਮੇ ਸਮੇਂ ਤੋਂ ਉਡੀਕ ਕਰਦੀ ਆ ਰਹੀ ਹਾਂ। ਮੈਂ ਆਪਣੇ ਬੀਤੇ ਬਾਰੇ, ਆਪਣੀਆਂ ਰਵਾਇਤਾਂ ਬਾਰੇ ਅਤੇ ਉਸ ਤੌਰ ਤਰੀਕੇ ਬਾਰੇ ਵੀ ਭੁੱਲ ਗਈ ਹਾਂ ਜਿਹੜਾ ਮਾਰੂਥਲ ਦੇ ਲੋਕਾਂ ਨੇ ਔਰਤਾਂ ਲਈ ਬਣਾਇਆ ਹੋਇਆ ਹੈ। ਬਚਪਨ ਤੋਂ ਹੀ ਮੈਂ ਸੁਪਨਾ ਲੈਂਦੀ ਆ ਰਹੀ ਹਾਂ ਕਿ ਮਾਰੂਥਲ ਮੇਰੇ ਲਈ ਕੋਈ ਕਮਾਲ ਦਾ ਤੋਹਫ਼ਾ ਲੈ ਕੇ ਆਏਗਾ। ਹੁਣ ਮੇਰਾ ਤੋਹਫ਼ਾ ਆ ਗਿਆ ਹੈ ਅਤੇ ਇਹ ਤੂੰ ਹੈ। ਮੁੰਡਾ ਉਸ ਦਾ ਹੱਥ ਫੜਨਾ ਚਾਹੁੰਦਾ ਸੀ, ਪਰ ਫਾਤਮਾ ਦੇ ਹੱਥਾਂ ਨੇ ਤਾਂ ਆਪਣਾ ਭਾਂਡਾ ਫੜਿਆ ਹੋਇਆ ਸੀ। ਤੂੰ ਮੈਨੂੰ ਆਪਣੇ ਸੁਪਨਿਆਂ ਬਾਰੇ, ਬੁੱਢੇ ਬਾਦਸ਼ਾਹ ਬਾਰੇ ਅਤੇ ਆਪਣੇ ਖਜ਼ਾਨੇ ਬਾਰੇ ਦੱਸਿਆ ਹੈ। ਤੂੰ ਨਿਸ਼ਾਨੀਆਂ ਬਾਰੇ ਵੀ ਦੱਸਿਆ ਹੈ। ਇਸ ਲਈ ਹੁਣ ਮੈਨੂੰ ਕਿਸੇ ਚੀਜ਼ ਦਾ ਡਰ ਨਹੀਂ, ਕਿਉਂਕਿ ਇਹੀ ਨਿਸ਼ਾਨੀਆਂ ਸਨ ਜਿਹੜੀਆਂ ਤੈਨੂੰ ਮੇਰੇ ਕੋਲ ਲੈ ਕੇ ਆਈਆਂ। ਹੁਣ ਮੈਂ ਤੇਰੇ ਸੁਪਨੇ ਦਾ ਹਿੱਸਾ ਹਾਂ, ਜਾਂ ਜਿਵੇਂ ਤੂੰ ਕਹਿੰਦਾ ਹੈ, ਤੇਰੀ ਹੋਣੀ ਦਾ ਹਿੱਸਾ ਹਾਂ। ਇਸੇ ਕਰਕੇ ਹੀ ਮੈਂ ਚਾਹੁੰਦੀ ਹਾਂ ਕਿ ਤੂੰ ਆਪਣੇ ਟੀਚੇ ਵੱਲ ਅੱਗੇ ਵਧਦਾ ਜਾਵੇਂ। ਜੇ ਤੂੰ ਜੰਗ ਦੇ ਖਤਮ ਹੋਣ ਤੱਕ ਦੀ ਉਡੀਕ ਕਰਨੀ ਪਵੇ ਤਾਂ ਉਡੀਕ ਲੈ, ਪਰ ਜੇ ਇਸ ਤੋਂ ਪਹਿਲਾਂ ਵੀ ਜਾਣਾ ਚਾਹੇ ਤਾਂ ਤੈਨੂੰ ਆਪਣਾ ਸੁਪਨਾ ਪੂਰਾ ਕਰਨ ਲਈ ਜਾਣਾ ਚਾਹੀਦਾ ਹੈ। ਹਵਾ ਨਾਲ ਟਿੱਬੇ ਬਦਲ ਜਾਂਦੇ ਹਨ, ਪਰ ਮਾਰੂਥਲ ਕਦੇ ਨਹੀਂ ਬਦਲਦਾ। ਸਾਡੇ ਇੱਕ ਦੂਜੇ ਨਾਲ ਪਿਆਰ ਵੀ ਇਸੇ ਤਰ੍ਹਾਂ ਹੀ ਰਹੇਗਾ। ਮਕਤੂਬ, ਮੈਂ ਸੱਚਮੁੱਚ ਹੀ ਤੇਰੇ ਸੁਪਨੇ ਦਾ ਹਿੱਸਾ ਹਾਂ ਅਤੇ ਤੂੰ ਇੱਕ ਦਿਨ ਜ਼ਰੂਰ ਵਾਪਸ ਪਰਤੇਂਗਾ। ਮੁੰਡਾ ਉਸ ਦਿਨ ਜਦੋਂ ਉਸ ਕੋਲੋਂ ਉੱਠ ਕੇ ਆਇਆ ਤਾਂ ਉਦਾਸ ਸੀ। ਉਸ ਨੇ ਆਪਣੇ ਸਾਰੇ ਵਾਕਫਕਾਰ ਸ਼ਾਦੀਸ਼ੁਦਾ ਆਜੜੀਆਂ ਬਾਰੇ ਸੋਚਿਆ। ਉਹ ਆਪਣੀਆਂ ਪਤਨੀਆਂ ਨੂੰ ਬੜੀ ਮੁਸ਼ਕਲ ਨਾਲ ਇਹ ਸਮਝਾ ਸਕਦੇ ਸਨ ਕਿ ਉਹਨਾਂ ਨੂੰ ਦੂਰ ਦੀਆਂ ਚਰਾਗਾਹਾਂ ਵਿੱਚ ਜਾਣਾ ਪੈਂਦਾ ਹੈ। ਪਿਆਰ ਇਸ ਗੱਲ ਦੀ ਤਵੱਕੋ ਕਰਦਾ ਸੀ ਕਿ ਉਹਨਾਂ ਲੋਕਾਂ ਦੇ ਕੋਲ ਰਹਿਣ ਜਿਨ੍ਹਾਂ ਨੂੰ ਉਹ ਪਿਆਰ ਕਰਦੇ ਸਨ। ਅਗਲੀ ਮੁਲਾਕਾਤ ਵਿੱਚ ਉਸ ਨੇ ਇਹ ਗੱਲ ਫਾਤਮਾ ਨੂੰ ਦੱਸੀ। ਉਹ ਕਹਿਣ ਲੱਗੀ, ਮਾਰੂਥਲ ਸਾਡੇ ਮਰਦਾਂ ਨੂੰ ਸਾਡੇ ਕੋਲੋਂ ਦੂਰ ਲੈ ਜਾਂਦਾ ਹੈ ਅਤੇ ਜ਼ਰੂਰੀ ਨਹੀਂ ਕਿ ਉਹ ਸਾਰੇ ਦੇ ਸਾਰੇ ਸਦਾ ਹੀ ਪਰਤ ਆਉਣ। ਸਾਨੂੰ ਇਹਦਾ ਪਤਾ ਹੈ ਅਤੇ ਅਸੀਂ ਦੀਆਂ ਆਦੀ ਹੋ ਗਈਆਂ ਹਾਂ। ਜਿਹੜੇ ਵਾਪਸ ਨਹੀਂ ਪਰਤਦੇ, ਉਹ ਬੱਦਲਾਂ ਦਾ ਹਿੱਸਾ ਬਣ ਜਾਂਦੇ ਹਨ, ਉਹਨਾਂ ਜਾਨਵਰਾਂ ਵਿੱਚ ਬਦਲ ਜਾਂਦੇ ਹਨ ਜਿਹੜੇ ਝਾੜੀਆਂ ਵਿੱਚ ਛੁਪੇ ਹੋਏ ਹਨ।
ਅਤੇ ਉਸ ਪਾਣੀ ਵਿੱਚ ਜਿਹੜਾ ਧਰਤੀ ਵਿੱਚੋਂ ਆਉਂਦਾ ਹੈ, ਸਭ ਉਹ ਸਭ ਕਾਸੇ ਦਾ ਹਿੱਸਾ ਬਣ ਜਾਂਦੇ ਹਨ, ਉਹ ਸੰਸਾਰ ਦੀ ਆਤਮਾ ਬਣ ਜਾਂਦੇ ਹਨ। ਕੁਝ ਵਾਪਸ ਵੀ ਪਰਤ ਆਉਂਦੇ ਹਨ। ਇਸ ਨਾਲ ਹੋਰ ਔਰਤਾਂ ਖੁਸ਼ ਹੁੰਦੀਆਂ ਹਨ, ਕਿਉਂਕਿ ਉਹਨਾਂ ਦਾ ਯਕੀਨ ਹੁੰਦਾ ਹੈ ਕਿ ਕਦੇ ਉਹਨਾਂ ਦੇ ਮਰਦ ਵੀ ਵਾਪਸ ਪਰਤ ਆਉਣਗੇ। ਮੈਂ ਉਹਨਾਂ ਔਰਤਾਂ ਵੱਲ ਵੇਖਦੀ ਸਾਂ ਕਿ ਉਹਨਾਂ ਦੀ ਖੁਸ਼ੀ ਨਾਲ ਮੈਨੂੰ ਈਰਖਾ ਹੁੰਦੀ ਸੀ। ਹੁਣ ਮੈਂ ਵੀ ਉਹਨਾਂ ਔਰਤਾਂ ਵਿੱਚੋਂ ਇੱਕ ਹੀ ਹੋ ਜਾਵਾਂਗੀ ਜਿਹੜੀਆਂ ਉਡੀਕ ਕਰਦੀਆਂ ਹਨ। ਮੈਂ ਮਾਰੂਥਲ ਦੀ ਔਰਤ ਹਾਂ ਅਤੇ ਮੈਨੂੰ ਇਸ ਗੱਲ ਦਾ ਮਾਣ ਹੈ। ਮੈਂ ਚਾਹੁੰਦੀ ਹਾਂ ਕਿ ਮੇਰਾ ਖਾਵੰਦ ਉਸੇ ਤਰ੍ਹਾਂ ਆਜ਼ਾਦ ਘੁੰਮੇ ਜਿਸ ਤਰ੍ਹਾਂ ਇਹਨਾਂ ਟਿੱਬਿਆਂ ਦਾ ਆਕਾਰ ਬਦਲਣ ਵਾਲੀ ਹਵਾ ਘੁੰਮਦੀ ਹੈ, ਅਤੇ ਜੇ ਮੈਨੂੰ ਲੋੜ ਪਈ ਤਾਂ ਮੈਂ ਇਸ ਗੱਲ ਨੂੰ ਪ੍ਰਵਾਨ ਕਰ ਲਵਾਂਗੀ ਕਿ ਉਹ ਆਖਰਕਾਰ ਬੱਦਲਾਂ, ਜਾਨਵਰਾਂ ਅਤੇ ਮਾਰੂਥਲ ਦੇ ਪਾਣੀ ਦਾ ਹਿੱਸਾ ਬਣ ਗਿਆ ਹੈ। ਮੁੰਡਾ ਅੰਗਰੇਜ਼ ਨੂੰ ਲੱਭਣ ਗਿਆ। ਉਹ ਉਸ ਨੂੰ ਫਾਤਮਾ ਬਾਰੇ ਦੱਸਣਾ ਚਾਹੁੰਦਾ ਸੀ। ਉਹ ਇਹ ਵੇਖ ਕੇ ਹੈਰਾਨ ਰਹਿ ਗਿਆ ਸੀ ਕਿ ਅੰਗਰੇਜ਼ ਨੇ ਆਪਣੇ ਤੰਬੂ ਦੇ ਬਾਹਰ ਇੱਕ ਭੱਠੀ ਬਣਾ ਲਈ ਸੀ। ਇੱਕ ਅਜੀਬ ਭੱਠੀ ਸੀ ਜਿਸ ਹੇਠਾਂ ਲੱਕੜਾਂ ਦੀ ਅੱਗ ਬਾਲੀ ਹੋਈ ਸੀ ਅਤੇ ਉੱਪਰ ਸ਼ੀਸ਼ੇ ਦਾ ਇੱਕ ਬਰਤਨ ਗਰਮ ਹੋ ਰਿਹਾ ਸੀ। ਅੰਗਰੇਜ਼ ਮਾਰੂਥਲ ਵੇਖ ਰਿਹਾ ਸੀ ਅਤੇ ਉਸ ਦੀਆਂ ਅੱਖਾਂ ਦੀ ਚਮਕ ਉਸ ਵੇਲੇ ਨਾਲੋਂ ਕਿਤੇ ਵਧੇਰੇ ਜ਼ਿਆਦਾ ਸੀ ਜਦੋਂ ਉਹ ਆਪਣੀਆਂ ਕਿਤਾਬਾਂ ਪੜ੍ਹਦਾ ਸੀ। ਉਹ ਕਹਿਣ ਲੱਗਾ, ਇਹ ਮੇਰੇ ਕੰਮ ਦਾ ਪਹਿਲਾ ਦੌਰ ਹੈ। ਮੈਨੂੰ ਗੰਧਕ ਅਲੱਗ ਕਰਨੀ ਪੈਣੀ ਹੈ। ਇਸ ਕੰਮ ਨੂੰ ਸਫਲਤਾ ਨਾਲ ਕਰਨ ਲਈ ਮੇਰੇ ਅੰਦਰ ਅਸਫਲਤਾ ਦਾ ਕੋਈ ਡਰ ਨਹੀਂ ਰਹਿ ਗਿਆ। ਪਹਿਲਾਂ ਇਹ ਅਸਫਲਤਾ ਹੀ ਡਰ ਸੀ ਜਿਸ ਕਰਕੇ ਇਹ ਅਜ਼ੀਮ ਕਾਰਜ ਨੂੰ ਕਰਨ ਤੋਂ ਕਤਰਾਉਂਦਾ ਸਾਂ। ਹੁਣ ਮੈਂ ਉਹ ਕੰਮ ਕਰਨਾ ਸ਼ੁਰੂ ਕਰ ਰਿਹਾ ਹਾਂ ਜਿਹੜਾ ਮੈਨੂੰ ਦਸ ਸਾਲ ਪਹਿਲਾਂ ਸ਼ੁਰੂ ਕਰਨਾ ਚਾਹੀਦਾ ਸੀ, ਪਰ ਹੁਣ ਮੈਂ ਇਸ ਲਈ ਖੁਸ਼ ਹਾਂ ਕਿ ਮੈਨੂੰ ਇਸ ਕੰਮ ਲਈ ਵੀਹ ਸਾਲ ਨਹੀਂ ਉਡੀਕਣਾ ਪਿਆ। ਉਹ ਅੱਗ ਵਿੱਚ ਹੋਰ ਬਾਲਣ ਝੋਕਦਾ ਰਿਹਾ ਤੇ ਮੁੰਡਾ ਉਸ ਕੋਲ ਓਨੀ ਦੇਰ ਤੱਕ ਬੈਠਾ ਰਿਹਾ ਜਦੋਂ ਤੱਕ ਡੁੱਬ ਰਹੇ ਸੂਰਜ ਨੇ ਮਾਰੂਥਲ ਨੂੰ ਗੁਲਾਬੀ ਰੰਗ ਨਾ ਦੇ ਦਿੱਤਾ। ਉਸ ਦੇ ਮਨ ਵਿੱਚ ਇੱਛਾ ਪੈਦਾ ਹੋਈ ਕਿ ਉਹ ਮਾਰੂਥਲ ਵਿੱਚ ਜਾਵੇ ਅਤੇ ਇਹ ਜਾਣਨ ਦੀ ਕੋਸ਼ਿਸ਼ ਕਰੇ ਕਿ ਇਸ ਦੀ ਚੁੱਪ ਵਿੱਚ ਉਸ ਦੇ ਸਵਾਲਾਂ ਦੇ ਜਵਾਬ ਲੱਭਦੇ ਹਨ ਜਾਂ ਨਹੀਂ। ਕੁਝ ਦੇਰ ਤੱਕ ਉਹ ਐਵੇਂ ਘੁੰਮਦਾ ਰਿਹਾ। ਅਜਿਹਾ ਕਰਦੇ ਹੋਏ ਉਸ ਨੇ ਨਖਲਿਸਤਾਨ ਦੀਆਂ ਖਜੂਰਾਂ ਦੇ ਦਰੱਖਤਾਂ ਨੂੰ ਆਪਣੀਆਂ ਨਜ਼ਰਾਂ ਵਿੱਚ ਰੱਖਿਆ। ਉਸ ਨੇ ਹਵਾ ਨੂੰ ਸੁਣਿਆ ਅਤੇ ਆਪਣੇ ਪੈਰਾਂ ਹੇਠਲੇ ਪੱਥਰਾਂ ਨੂੰ ਮਹਿਸੂਸ ਕੀਤਾ। ਕਿਤੇ ਨਾ ਕਿਤੇ ਉਸ ਨੂੰ ਕੋਈ ਘੋਗਾ ਮਿਲ ਜਾਂਦਾ ਅਤੇ ਉਸ ਨੂੰ ਸਮਝ ਆਈ ਕਿ ਬਹੁਤ ਪੁਰਾਤਨ ਸਮਿਆਂ ਦੇ ਵਿੱਚ ਮਾਰੂਥਲ ਵਾਲੀ ਥਾਂ ਤੇ ਕਦੇ ਸਮੁੰਦਰ ਹੁੰਦਾ ਸੀ। ਉਹ ਇੱਕ ਪੱਥਰ ਤੇ ਬੈਠ ਗਿਆ ਅਤੇ ਆਪਣੇ ਆਪ ਨੂੰ ਦਿਸਹੱਦੇ ਦੇ ਜਾਦੂਈ ਪ੍ਰਭਾਵ ਹੇਠਾਂ ਆਉਣ ਦਿੱਤਾ। ਉਸ ਨੇ ਕੋਸ਼ਿਸ਼ ਕੀਤੀ ਕਿ ਪਿਆਰ ਨੂੰ ਕਬਜ਼ੇ ਨਾਲੋਂ ਅਲੱਗ ਭਾਵ ਦੇ ਤੌਰ ਤੇ ਵਿਚਾਰ ਸਕੇ, ਪਰ ਉਹ ਦੋਵਾਂ ਨੂੰ ਅਲੱਗ ਨਾ ਕਰ ਸਕਿਆ। ਪਰ ਫਾਤਮਾ ਮਾਰੂਥਲ ਦੀ ਔਰਤ ਸੀ। ਜੇ ਕੋਈ ਚੀਜ਼ ਮੁੰਡੇ ਨੂੰ ਉਸ ਬਾਰੇ ਸਮਝਾ ਸਕਦੀ ਸੀ ਤਾਂ ਉਹ ਮਾਰੂਥਲ ਸੀ। ਜਦੋਂ ਉਹ ਉੱਥੇ ਬੈਠਾ ਸੋਚ ਰਿਹਾ ਸੀ ਤਾਂ ਉਸਨੇ ਮਹਿਸੂਸ ਕੀਤਾ ਕਿ ਉਹਦੇ ਉੱਪਰ ਕੋਈ ਹਰਕਤ ਹੋ ਰਹੀ ਹੈ। ਉਸਨੇ ਵੇਖਿਆ ਕਿ ਦੋ ਸ਼ਿਕਰੇ ਅਸਮਾਨ ਵਿੱਚ ਉੱਡ ਰਹੇ ਹਨ। ਉਹ ਸ਼ਿਕਰਿਆਂ ਨੂੰ ਹਵਾ ਵਿੱਚ ਲਹਿਰਾਉਂਦੇ ਵੇਖਦਾ ਰਿਹਾ। ਭਾਵੇਂ ਉਹਨਾਂ ਦੇ ਉੱਡਣ ਵਿੱਚ ਕੋਈ ਖਾਸ ਤਰਤੀਬ ਦਿਖਾਈ ਨਹੀਂ ਸੀ ਦਿੰਦੀ, ਫਿਰ ਵੀ ਮੁੰਡੇ ਨੂੰ ਕੁਝ-ਕੁਝ ਸਮਝ ਆਉਣੀ ਮਹਿਸੂਸ ਹੋਈ।
ਗੱਲ ਸਿਰਫ਼ ਇੰਨੀ ਸੀ ਕਿ ਉਹ ਉਸ ਦੇ ਮਤਲਬ ਨਹੀਂ ਸੀ ਸਮਝ ਪਾ ਰਿਹਾ। ਉਹ ਪੰਛੀਆਂ ਦੀ ਉਡਾਣ ਵੱਲ ਲਗਾਤਾਰ ਵੇਖਦਾ ਰਿਹਾ, ਇਹਨਾਂ ਵਿਚਲੇ ਅਰਥ ਲੱਭਣ ਦੀ ਕੋਸ਼ਿਸ਼ ਕਰਦਾ ਰਿਹਾ। ਖ਼ਬਰੇ ਮਾਰੂਥਲ ਦੇ ਇਹ ਪੰਛੀ ਉਸ ਨੂੰ ਕਬਜ਼ੇ ਦੀ ਭਾਵਨਾ ਤੋਂ ਬਿਨਾਂ ਪਿਆਰ ਕਰਨ ਦੇ ਅਰਥ ਸਮਝਾ ਸਕਣ। ਉਸ ਨੂੰ ਨੀਂਦ ਆਉਣ ਲੱਗੀ। ਉਸ ਦੇ ਦਿਲ ਵਿੱਚ ਜਾਗਦੇ ਰਹਿਣ ਦੀ ਇੱਛਾ ਸੀ, ਪਰ ਉਹ ਨਾਲ ਦੀ ਨਾਲ ਸੌਣਾ ਵੀ ਚਾਹੁੰਦਾ ਸੀ। ਉਸ ਨੇ ਆਪਣੇ ਆਪ ਨੂੰ ਕਿਹਾ, ਮੈਂ ਸੰਸਾਰ ਦੀ ਭਾਸ਼ਾ ਸਿੱਖ ਰਿਹਾ ਹਾਂ ਅਤੇ ਸੰਸਾਰ ਦੀ ਹਰ ਚੀਜ਼ ਹੀ ਮੇਰੇ ਲਈ ਅਰਥ ਭਰਪੂਰ ਹੋਣੀ ਸ਼ੁਰੂ ਹੋ ਗਈ ਹੈ, ਇੱਥੋਂ ਤੱਕ ਕਿ ਇਹਨਾਂ ਸ਼ਿਕਰਿਆਂ ਦੀ ਉਡਾਣ ਵੀ। ਅਤੇ ਇਹੋ ਜਿਹਾ ਸੋਚਦੇ ਹੋਏ ਉਹ ਇਸ ਗੱਲ ਦਾ ਸ਼ੁਕਰਗੁਜ਼ਾਰ ਸੀ ਕਿ ਉਸ ਨੂੰ ਇਸ਼ਕ ਹੋ ਗਿਆ ਹੈ। ਉਸ ਨੇ ਸੋਚਿਆ ਕਿ ਜਦੋਂ ਤੁਹਾਨੂੰ ਪਿਆਰ ਹੋ ਗਿਆ ਹੁੰਦਾ ਹੈ ਤਾਂ ਸਭ ਚੀਜ਼ਾਂ ਦੇ ਅਰਥ ਵਧੇਰੇ ਸਪਸ਼ਟ ਹੋਣ ਲੱਗਦੇ ਹਨ। ਅਚਨਚੇਤ ਹੀ ਇੱਕ ਸ਼ਿਕਰੇ ਨੇ ਅਸਮਾਨ ਵਿੱਚ ਥੱਲੇ ਵੱਲ ਨੂੰ ਚੁੱਭੀ ਮਾਰੀ ਅਤੇ ਦੂਜੇ ਸ਼ਿਕਰੇ ਤੇ ਹਮਲਾ ਕਰ ਦਿੱਤਾ। ਜਿਉਂ ਹੀ ਇਸ ਤਰ੍ਹਾਂ ਹੋਇਆ, ਮੁੰਡੇ ਦੇ ਦਿਮਾਗ ਵਿੱਚ ਇੱਕਦਮ ਹੀ ਇੱਕ ਅਕਸ ਉੱਭਰਿਆ। ਇੱਕ ਪੂਰੀ ਫੌਜ ਤਲਵਾਰਾਂ ਲਈ ਨਖਲਿਸਤਾਨ ਤੇ ਹਮਲਾ ਕਰ ਰਹੀ ਸੀ। ਇਹ ਦ੍ਰਿਸ਼ ਇੱਕਦਮ ਹੀ ਖਤਮ ਹੋ ਗਿਆ, ਪਰ ਇਸ ਨਾਲ ਉਹ ਤਰਹਿਕ ਗਿਆ। ਉਸ ਨੇ ਸੁਣਿਆ ਹੋਇਆ ਸੀ ਕਿ ਲੋਕ ਮ੍ਰਿਗ ਤ੍ਰਿਸ਼ਨਾ ਦੀਆਂ ਗੱਲਾਂ ਕਰਦੇ ਹਨ ਅਤੇ ਉਸ ਨੇ ਖੁਦ ਵੀ ਅਜਿਹਾ ਵੇਖਿਆ ਹੋਇਆ ਸੀ। ਇਹ ਉਹ ਇੱਛਾਵਾਂ ਸਨ ਜਿਹੜੀਆਂ ਆਪਣੀ ਤੀਬਰਤਾ ਕਾਰਨ ਮਾਰੂਥਲ ਦੀ ਰੇਤਾ ਤੇ ਪ੍ਰਗਟ ਹੁੰਦੀਆਂ ਸਨ, ਪਰ ਉਸ ਨੇ ਕਦੇ ਵੀ ਇਸ ਤਰ੍ਹਾਂ ਦੀ ਇੱਛਾ ਨਹੀਂ ਸੀ ਕੀਤੀ ਕਿ ਕੋਈ ਫੌਜ ਮਾਰੂਥਲ ਤੇ ਹਮਲਾ ਕਰ ਦੇਵੇ। ਉਹ ਇਸ ਬਾਰੇ ਭੁੱਲਣਾ ਚਾਹੁੰਦਾ ਸੀ ਅਤੇ ਮੁੜ ਆਪਣੀਆਂ ਸੋਚਾਂ ਵਿੱਚ ਜਾਣਾ ਚਾਹੁੰਦਾ ਸੀ। ਉਸ ਨੇ ਆਪਣਾ ਧਿਆਨ ਫਿਰ ਮਾਰੂਥਲ ਦੇ ਗੁਲਾਬੀ ਪਰਛਾਵਿਆਂ ਅਤੇ ਇਸ ਦੇ ਪੱਥਰਾਂ ਤੇ ਕੇਂਦਰਿਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਦੇ ਦਿਲ ਵਿੱਚ ਕੋਈ ਐਸੀ ਚੀਜ਼ ਸੀ ਜਿਹੜੀ ਉਸ ਨੂੰ ਇਸ ਤਰ੍ਹਾਂ ਨਹੀਂ ਸੀ ਕਰਨ ਦੇ ਰਹੀ। ਸਦਾ ਨਿਸ਼ਾਨੀਆਂ ਵੱਲ ਧਿਆਨ ਦਿਓ, ਬੁੱਢੇ ਬਾਦਸ਼ਾਹ ਨੇ ਕਿਹਾ ਸੀ। ਮੁੰਡੇ ਨੇ ਮੁੜ ਚੇਤੇ ਕੀਤਾ ਕਿ ਉਸਨੇ ਹੁਣੇ-ਹੁਣੇ ਹੀ ਦ੍ਰਿਸ਼ ਦੇਖਿਆ ਸੀ ਅਤੇ ਉਸਨੇ ਮਹਿਸੂਸ ਕਰ ਲਿਆ ਸੀ ਕਿ ਅਸਲੀਅਤ ਵਿੱਚ ਕੀ ਹੋਣ ਵਾਲਾ ਸੀ। ਉਹ ਉੱਠਿਆ ਅਤੇ ਖਜੂਰ ਦੇ ਦਰੱਖਤਾਂ ਵੱਲ ਨੂੰ ਚੱਲ ਪਿਆ। ਇੱਕ ਵਾਰ ਫਿਰ ਉਸਨੇ ਆਪਣੇ ਆਲੇ-ਦੁਆਲੇ ਦੀਆਂ ਚੀਜ਼ਾਂ ਵਿੱਚ ਕਈ ਭਾਸ਼ਾਵਾਂ ਮਹਿਸੂਸ ਕੀਤੀਆਂ। ਇਸ ਵਾਰ ਮਾਰੂਥਲ ਸੁਰੱਖਿਅਤ ਸੀ, ਪਰ ਨਖਲਿਸਤਾਨ ਖਤਰਨਾਕ ਬਣ ਗਿਆ ਸੀ। ਊਠ ਵਾਲਾ ਖਜੂਰ ਦੇ ਇੱਕ ਦਰੱਖਤ ਦੇ ਮੁੱਢ ਵਿੱਚ ਬੈਠਾ ਡੁੱਬਦੇ ਸੂਰਜ ਨੂੰ ਵੇਖ ਰਿਹਾ ਸੀ। ਉਸ ਨੇ ਵੇਖਿਆ ਕਿ ਮੁੰਡਾ ਟਿੱਬਿਆਂ ਦੇ ਪਿੱਛੋਂ ਆ ਰਿਹਾ ਹੈ। ਮੁੰਡਾ ਕਹਿਣ ਲੱਗਾ, ਫੌਜ ਆ ਰਹੀ ਹੈ। ਮੈਂ ਹੁਣੇ-ਹੁਣੇ ਹੀ ਇੱਕ ਭਰਮ ਦ੍ਰਿਸ਼ ਦੇਖਿਆ ਹੈ। ਮਾਰੂਥਲ ਲੋਕਾਂ ਦੇ ਦਿਲਾਂ ਵਿੱਚ ਇਸ ਤਰ੍ਹਾਂ ਦੇ ਭਰਮ ਪੈਦਾ ਕਰ ਹੀ ਦਿੰਦਾ ਹੈ, ਊਠ ਵਾਲੇ ਨੇ ਜਵਾਬ ਦਿੱਤਾ। ਪਰ ਮੁੰਡੇ ਨੇ ਉਸ ਨੂੰ ਸ਼ਿਕਰਿਆਂ ਬਾਰੇ ਦੱਸਿਆ। ਉਸ ਦੱਸਿਆ ਕਿ ਉਹ ਸ਼ਿਕਰਿਆਂ ਦੀ ਉਡਾਣ ਵੇਖ ਰਿਹਾ ਸੀ ਅਤੇ ਅਚਨਚੇਤ ਹੀ ਉਸਨੇ ਮਹਿਸੂਸ ਕੀਤਾ ਕਿ ਉਹ ਚੁੱਭੀ ਮਾਰ ਕੇ ਸੰਸਾਰ ਦੀ ਆਤਮਾ ਵਿੱਚ ਦਾਖਲ ਹੋ ਗਿਆ ਹੈ। ਊਠ ਵਾਲਾ ਸਮਝ ਗਿਆ ਕਿ ਮੁੰਡਾ ਕੀ ਕਹਿਣਾ ਚਾਹੁੰਦਾ ਹੈ।
ਉਹ ਜਾਣਦਾ ਸੀ ਕਿ ਇਸ ਧਰਤੀ ਉਤਲੀ ਕੋਈ ਵੀ ਚੀਜ਼ ਹੋਰ ਸਭ ਚੀਜ਼ਾਂ ਦਾ ਇਤਿਹਾਸ ਜ਼ਾਹਰ ਕਰ ਸਕਦੀ ਹੈ। ਬੰਦਾ ਕਿਸੇ ਕਿਤਾਬ ਨੂੰ ਕਿਸੇ ਵੀ ਪੰਨੇ ਤੋਂ ਖੋਲ੍ਹੇ ਜਾਂ ਕਿਸੇ ਬੰਦੇ ਦੇ ਹੱਥ ਨੂੰ ਵੇਖੇ, ਕੋਈ ਕਾਰਡ ਪੜ੍ਹੇ ਜਾਂ ਪੰਛੀਆਂ ਦੀ ਉਡਾਣ ਨੂੰ ਵੇਖੇ, ਜਿਸ ਕਿਸੇ ਨੂੰ ਵੀ ਉਹ ਵੇਖੇ, ਉਹ ਉਸ ਦਾ ਉਸ ਪਲ ਦੇ ਆਪਣੇ ਅਨੁਭਵ ਨਾਲ ਸੰਬੰਧ ਜੋੜ ਸਕਦਾ ਹੈ। ਅਸਲ ਵਿੱਚ ਉਹ ਚੀਜ਼ਾਂ ਹੀ ਆਪਣੇ ਆਪ ਵਿੱਚ ਕਿਸੇ ਚੀਜ਼ ਦਾ ਪ੍ਰਗਟਾਅ ਨਹੀਂ ਕਰ ਰਹੀਆਂ ਹੁੰਦੀਆਂ। ਸਿਰਫ ਉਹਨਾਂ ਨੂੰ ਵੇਖ ਰਹੇ ਆਦਮੀ ਹੀ ਮਹਿਸੂਸ ਕਰ ਸਕਦੇ ਹਨ ਕਿ ਉਹਨਾਂ ਨੇ ਸੰਸਾਰ ਦੀ ਆਤਮਾ ਵਿੱਚ ਚੁੱਭੀ ਮਾਰਨ ਦਾ ਸਾਧਨ ਕਿਵੇਂ ਲੱਭਣਾ ਹੈ। ਮਾਰੂਥਲ ਵਿੱਚ ਐਸੇ ਆਦਮੀਆਂ ਦੀ ਭਰਮਾਰ ਸੀ ਜਿਹੜੇ ਉਸ ਆਸਾਨੀ ਨਾਲ ਆਪਣੀ ਰੋਜੀ ਰੋਟੀ ਕਮਾ ਰਹੇ ਸਨ ਜਿਸ ਆਸਾਨੀ ਨਾਲ ਉਹ ਸੰਸਾਰ ਦੀ ਆਤਮਾ ਵਿੱਚ ਚੁੱਭੀ ਮਾਰ ਸਕਦੇ ਸਨ। ਉਹਨਾਂ ਨੂੰ ਨਜੂਮੀ ਕਿਹਾ ਜਾਂਦਾ ਹੈ ਅਤੇ ਔਰਤਾਂ ਅਤੇ ਬਜ਼ੁਰਗ ਉਹਨਾਂ ਤੋਂ ਬਹੁਤ ਡਰਦੇ ਸਨ। ਕਬੀਲਿਆਂ ਵਾਲੇ ਵੀ ਉਹਨਾਂ ਨਾਲ ਸਲਾਹ ਕਰਨ ਤੋਂ ਝੱਕਦੇ ਸਨ, ਕਿਉਂਕਿ ਜੇ ਇਹ ਪਤਾ ਲੱਗ ਜਾਵੇ ਕਿ ਕੋਈ ਬੰਦਾ ਜੰਗ ਵਿੱਚ ਮਰ ਜਾਵੇਗਾ ਤਾਂ ਜੰਗ ਚੰਗੀ ਤਰ੍ਹਾਂ ਲੜਨਾ ਸੰਭਵ ਹੀ ਨਹੀਂ ਰਹਿੰਦਾ। ਕਬਾਇਲੀ ਜੰਗਜੂ ਲੜਾਈ ਦਾ ਸੁਆਦ ਮਾਣਨ ਨੂੰ ਪਹਿਲ ਦਿੰਦੇ ਸਨ ਅਤੇ ਨਾਲ ਹੀ ਉਹਨਾਂ 'ਚੋਂ ਇਸ ਗੱਲ ਦਾ ਉਤਸ਼ਾਹ ਵੀ ਹੁੰਦਾ ਸੀ ਕਿ ਉਹਨਾਂ ਨੂੰ ਲੜਾਈ ਦੇ ਸਿੱਟੇ ਦਾ ਪਤਾ ਨਹੀਂ ਹੈ। ਭਵਿੱਖ ਤਾਂ ਅੱਲਾ ਨੇ ਪਹਿਲਾਂ ਹੀ ਲਿਖਿਆ ਹੋਇਆ ਹੈ ਅਤੇ ਜੋ ਕੁਝ ਵੀ ਉਸਨੇ ਲਿਖਿਆ ਹੈ ਉਹ ਮਨੁੱਖ ਦੇ ਭਲੇ ਲਈ ਹੀ ਹੈ। ਇਸ ਲਈ ਕਬਾਇਲੀ ਲੋਕ ਸਿਰਫ ਵਰਤਮਾਨ ਵਿੱਚ ਹੀ ਜਿਉਂਦੇ ਸਨ, ਕਿਉਂਕਿ ਵਰਤਮਾਨ ਹੈਰਾਨੀਆਂ ਨਾਲ ਭਰਿਆ ਹੋਇਆ ਸੀ ਅਤੇ ਉਹਨਾਂ ਨੂੰ ਬਹੁਤ ਸਾਰੀਆਂ ਗੱਲਾਂ ਤੋਂ ਚੌਕਸ ਰਹਿਣਾ ਪੈਂਦਾ ਸੀ। ਦੁਸ਼ਮਣ ਦੀ ਤਲਵਾਰ ਕਿੱਥੇ ਸੀ? ਉਸ ਦਾ ਘੋੜਾ ਕਿੱਥੇ ਸੀ? ਜਿਉਂਦੇ ਰਹਿਣ ਲਈ ਉਸ ਨੂੰ ਅਗਲਾ ਵਾਰ ਕਿੱਥੇ ਕਰਨਾ ਚਾਹੀਦਾ ਸੀ? ਊਠ ਵਾਲਾ ਖੁਦ ਲੜਾਕਾ ਨਹੀਂ ਸੀ ਅਤੇ ਉਸਨੇ ਨਜੂਮੀਆਂ ਨਾਲ ਸਲਾਹ ਮਸ਼ਵਰਾ ਕੀਤਾ ਹੋਇਆ ਸੀ। ਉਹਨਾਂ ਵਿੱਚੋਂ ਕਈਆਂ ਦੀਆਂ ਕਹੀਆਂ ਹੋਈਆਂ ਗੱਲਾਂ ਸਹੀ ਸਾਬਤ ਹੋਈਆਂ ਸਨ, ਜਦੋਂ ਕਿ ਕੁਝ ਗਲਤ ਵੀ ਹੋਈਆਂ ਸਨ। ਇੱਕ ਦਿਨ ਸਭ ਤੋਂ ਬਜ਼ੁਰਗ ਨਜੂਮੀ, ਜਿਸ ਤੋਂ ਲੋਕ ਸਭ ਤੋਂ ਵੱਧ ਡਰਦੇ ਸਨ, ਨੇ ਉਸ ਨੂੰ ਪੁੱਛਿਆ ਕਿ ਭਵਿੱਖ ਵਿੱਚ ਇੰਨੀ ਦਿਲਚਸਪੀ ਕਿਉਂ ਰੱਖਦਾ ਹੈ। ਉਸ ਨੇ ਜਵਾਬ ਦਿੱਤਾ, ਇਸ ਲਈ ਕਿ ਮੈਂ ਐਸੇ ਕੰਮ ਕਰ ਸਕਾਂ ਜਿਹੜੇ ਮੈਂ ਕਰਨੇ ਚਾਹੁੰਦਾ ਹਾਂ ਅਤੇ ਉਹਨਾਂ ਨੂੰ ਬਦਲ ਸਕਾਂ ਜਿਨ੍ਹਾਂ ਨੂੰ ਮੈਂ ਵਾਪਰਨ ਨਹੀਂ ਦੇਣਾ ਚਾਹੁੰਦਾ। ਨਜੂਮੀ ਨੇ ਕਿਹਾ ਸੀ, ਪਰ ਤਾਂ ਫਿਰ ਇਹ ਤੇਰੇ ਭਵਿੱਖ ਦਾ ਹਿੱਸਾ ਨਹੀਂ ਰਹਿ ਜਾਣਗੀਆਂ। ਖਬਰੇ ਮੈਂ ਭਵਿੱਖ ਨੂੰ ਇਸ ਲਈ ਜਾਣਨਾ ਚਾਹੁੰਦਾ ਹਾਂ ਤਾਂ ਕਿ ਮੈਂ ਆਉਣ ਵਾਲੀਆਂ ਘਟਨਾਵਾਂ ਲਈ ਆਪਣੇ ਆਪ ਨੂੰ ਤਿਆਰ ਕਰ ਸਕਾਂ। ਨਜੂਮੀ ਨੇ ਕਿਹਾ, ਜੇਕਰ ਚੰਗੀਆਂ ਗੱਲਾਂ ਵਾਪਰਨ ਤਾਂ ਇਹ ਬੜੀਆਂ ਸਵਾਦਲੀਆਂ ਹੋਣਗੀਆਂ। ਜੇ ਹਾਲਾਤ ਮਾੜੇ ਹੋਣ ਅਤੇ ਤੈਨੂੰ ਇਹਨਾਂ ਦਾ ਪਹਿਲਾਂ ਹੀ ਪਤਾ ਹੋਵੇ ਤਾਂ ਤੂੰ ਇਹਨਾਂ ਦੇ ਵਾਪਰਨ ਤੋਂ ਪਹਿਲਾਂ ਹੀ ਦੁਖੀ ਹੋ ਜਾਵੇਂਗਾ। ਊਠ ਵਾਲੇ ਨੇ ਨਜੂਮੀ ਨੂੰ ਕਿਹਾ ਸੀ, ਮੈਂ ਇਸ ਲਈ ਭਵਿੱਖ ਜਾਣਨਾ ਚਾਹੁੰਦਾ ਹਾਂ ਕਿਉਂਕਿ ਮੈਂ ਆਦਮੀ ਹਾਂ ਅਤੇ ਆਦਮੀ ਸਦਾ ਹੀ ਆਪਣੀਆਂ ਜ਼ਿੰਦਗੀਆਂ ਭਵਿੱਖ ਤੇ ਨਿਰਭਰ ਕਰਦੇ ਹੋਏ ਜਿਉਂਦੇ ਹਨ।
ਨਜੂਮੀ ਡੱਕੇ ਸੁੱਟਣ ਦਾ ਮਾਹਰ ਸੀ। ਉਸ ਨੇ ਡੱਕੇ ਜ਼ਮੀਨ ਤੇ ਸੁੱਟੇ ਅਤੇ ਇਹਨਾਂ ਦੇ ਡਿੱਗਣ ਦੇ ਆਧਾਰ ਤੇ ਭਵਿੱਖਬਾਣੀ ਕੀਤੀ। ਉਸ ਦਿਨ ਉਸ ਨੇ ਕੁਝ ਨਾ ਕਿਹਾ। ਉਸ ਨੇ ਇਹ ਡੱਕੇ ਕੱਪੜੇ ਵਿੱਚ ਲਪੇਟ ਲਏ ਅਤੇ ਇਹਨਾਂ ਨੂੰ ਆਪਣੀ ਪੋਟਲੀ ਵਿੱਚ ਪਾ ਲਿਆ। ਉਹ ਕਹਿਣ ਲੱਗਾ, ਮੈਂ ਲੋਕਾਂ ਦਾ ਭਵਿੱਖ ਦੱਸ ਕੇ ਰੋਟੀ ਕਮਾਉਂਦਾ ਹਾਂ। ਮੈਨੂੰ ਇਹਨਾਂ ਡੱਕਿਆਂ ਦਾ ਵਿਗਿਆਨ ਪਤਾ ਹੈ ਅਤੇ ਮੈਂ ਇਹ ਵੀ ਜਾਣਦਾ ਹਾਂ ਕਿ ਭਵਿੱਖ ਦੇ ਲਿਖੇ ਹੋਏ ਨੂੰ ਪੜ੍ਹ ਸਕਣ ਲਈ ਇਹਨਾਂ ਦੀ ਵਰਤੋਂ ਕਿਵੇਂ ਕਰਨੀ ਹੈ। ਉੱਥੇ ਜਾ ਕੇ ਮੈਂ ਬੀਤੇ ਨੂੰ ਪੜ੍ਹ ਸਕਦਾ ਹਾਂ, ਉਹ ਸਭ ਕਾਸੇ ਨੂੰ ਲੱਭ ਸਕਦਾ ਹਾਂ ਜੋ ਕੁਝ ਭੁਲਾਇਆ ਜਾ ਚੁੱਕਾ ਹੈ ਅਤੇ ਉਹਨਾਂ ਨਿਸ਼ਾਨੀਆਂ ਨੂੰ ਸਮਝ ਸਕਦਾ ਹਾਂ ਜਿਹੜੀਆਂ ਵਰਤਮਾਨ ਵਿੱਚ ਮੌਜੂਦ ਹਨ। ਜਦੋਂ ਕੁਝ ਲੋਕ ਮੇਰੇ ਕੋਲ ਸਲਾਹ ਲੈਣ ਆਉਂਦੇ ਹਨ ਤਾਂ ਮੈਂ ਉਦੋਂ ਭਵਿੱਖ ਪੜ੍ਹ ਨਹੀਂ ਰਿਹਾ ਹੁੰਦਾ, ਮੈਂ ਤਾਂ ਸਿਰਫ ਭਵਿੱਖ ਦਾ ਅੰਦਾਜ਼ਾ ਲਾ ਰਿਹਾ ਹੁੰਦਾ ਹਾਂ। ਭਵਿੱਖ ਤਾਂ ਅੱਲਾ ਦੇ ਹੱਥ ਵਿੱਚ ਹੈ ਅਤੇ ਇਹ ਅੱਲਾ ਹੀ ਹੈ ਜਿਹੜਾ ਭਵਿੱਖ ਬਾਰੇ ਨਿਵੇਕਲੀਆਂ ਹਾਲਾਤਾਂ ਵਿੱਚ ਸੰਕੇਤ ਭੇਜਦਾ ਹੈ। ਮੈਂ ਭਵਿੱਖ ਦਾ ਅੰਦਾਜ਼ਾ ਕਿਵੇਂ ਲਾਉਂਦਾ ਹਾਂ? ਵਰਤਮਾਨ ਦੀਆਂ ਨਿਸ਼ਾਨੀਆਂ ਦੇ ਆਧਾਰ ਤੇ। ਅਸਲੀ ਭੇਤ ਤਾਂ ਇਸੇ ਵਰਤਮਾਨ ਵਿੱਚ ਹੀ ਹੈ। ਜੇਕਰ ਤੁਸੀਂ ਵਰਤਮਾਨ ਵਿੱਚ ਧਿਆਨ ਦੇਵੋ ਤਾਂ ਤੁਸੀਂ ਇਸ ਨੂੰ ਸੁਧਾਰ ਸਕਦੇ ਹੋ। ਜੇ ਤੁਸੀਂ ਵਰਤਮਾਨ ਹੀ ਸੁਧਾਰ ਲਵੋ ਤਾਂ ਭਵਿੱਖ ਵਿੱਚ ਆਉਣ ਵਾਲੇ ਹਾਲਾਤ ਬਿਹਤਰ ਹੀ ਹੋਣਗੇ। ਭਵਿੱਖ ਬਾਰੇ ਭੁੱਲ ਜਾ ਅਤੇ ਆਪਣੀ ਜ਼ਿੰਦਗੀ ਦੇ ਹਰੇਕ ਦਿਨ ਨੂੰ ਇਸ ਭਰੋਸੇ ਨਾਲ ਬਿਤਾ ਕਿ ਅੱਲਾ ਆਪਣੇ ਬੱਚਿਆਂ ਨੂੰ ਪਿਆਰ ਕਰਦਾ ਹੈ। ਹਰ ਦਿਨ ਆਪਣੇ ਆਪ ਵਿੱਚ ਹੀ ਆਪਣੇ ਨਾਲ ਆਨੰਦਤਾ ਲੈ ਕੇ ਆਉਂਦਾ ਹੈ। ਊਠ ਵਾਲੇ ਨੇ ਪੁੱਛਿਆ ਸੀ ਕਿ ਉਹ ਕਿਹੜੀਆਂ ਹਾਲਤਾਂ ਹਨ ਜਿਨ੍ਹਾਂ ਵਿੱਚ ਅੱਲਾ ਉਸ ਨੂੰ ਭਵਿੱਖ ਦੇਖਣ ਦਾ ਮੌਕਾ ਦੇਵੇਗਾ। ਇਸ ਦਾ ਪ੍ਰਗਟਾਵਾ ਵੀ ਸਿਰਫ ਉਹ ਖੁਦ ਹੀ ਕਰਦਾ ਹੈ ਅਤੇ ਅੱਲਾ ਆਪ ਕਦੇ ਵੀ ਭਵਿੱਖ ਦਾ ਪ੍ਰਗਟਾਵਾ ਨਹੀਂ ਕਰਦਾ। ਜੇਕਰ ਕਦੇ ਉਹ ਕਰੇ ਤਾਂ ਇਸ ਦਾ ਸਿਰਫ ਇੱਕੋ ਇੱਕ ਕਾਰਨ ਹੁੰਦਾ ਹੈ ਕਿ ਭਵਿੱਖ ਜਿਸ ਤਰ੍ਹਾਂ ਲਿਖਿਆ ਗਿਆ ਸੀ ਉਸ ਨੂੰ ਬਦਲਣ ਦੀ ਲੋੜ ਹੁੰਦੀ ਹੈ। ਊਠ ਵਾਲੇ ਨੇ ਸੋਚਿਆ ਕਿ ਅੱਲਾ ਨੇ ਮੁੰਡੇ ਨੂੰ ਭਵਿੱਖ ਦਾ ਕੁਝ ਹਿੱਸਾ ਦਿਖਾਇਆ ਹੈ। ਅੱਲਾ ਮੁੰਡੇ ਨੂੰ ਹੀ ਕਿਉਂ ਆਪਣਾ ਸਾਧਨ ਬਣਾਉਣਾ ਚਾਹੁੰਦਾ ਹੈ? ਊਠ ਵਾਲਾ ਕਹਿਣ ਲੱਗਾ, ਜਾ ਕੇ ਇਹ ਗੱਲ ਕਬੀਲੇ ਦੇ ਮੁਖੀਆਂ ਨੂੰ ਦੱਸ, ਉਹਨਾਂ ਨੂੰ ਉਹਨਾਂ ਫੌਜਾਂ ਬਾਰੇ ਦੱਸ ਜਿਹੜੀਆਂ ਇੱਧਰ ਨੂੰ ਧਾਵਾ ਕਰ ਰਹੀਆਂ ਹਨ। ਉਹ ਮੇਰੇ ਤੇ ਹੱਸਣਗੇ। ਉਹ ਮਾਰੂਥਲ ਦੇ ਬੰਦੇ ਹਨ ਅਤੇ ਮਾਰੂਥਲ ਦੇ ਬੰਦੇ ਇਸ ਤਰ੍ਹਾਂ ਦੀਆਂ ਨਿਸ਼ਾਨੀਆਂ ਨਾਲ ਨਿਪਟਣਾ ਜਾਣਦੇ ਹਨ। ਤਾਂ ਫਿਰ ਉਹ ਸ਼ਾਇਦ ਪਹਿਲਾਂ ਤੋਂ ਹੀ ਜਾਣਦੇ ਹੋਣ। ਇਸ ਵੇਲੇ ਉਹਨਾਂ ਨੂੰ ਇਸ ਦੀ ਚਿੰਤਾ ਨਹੀਂ ਹੈ। ਉਹ ਜਾਣਦੇ ਹਨ ਕਿ ਜੇਕਰ ਅੱਲਾ ਚਾਹੁੰਦਾ ਹੈ ਕਿ ਉਹ ਕੋਈ ਗੱਲ ਜਾਣ ਸਕਣ ਤਾਂ ਕੋਈ ਜਣਾ ਆ ਕੇ ਉਹਨਾਂ ਨੂੰ ਇਸ ਬਾਰੇ ਦੱਸੇਗਾ। ਪਹਿਲਾਂ ਵੀ ਇਸ ਤਰ੍ਹਾਂ ਕਈ ਵਾਰ ਹੋ ਚੁੱਕਾ ਹੈ, ਪਰ ਇਸ ਵਾਰੀ ਇਹ ਦੱਸਣ ਵਾਲਾ ਤੂੰ ਹੈ। ਮੁੰਡੇ ਨੇ ਫਾਤਮਾ ਬਾਰੇ ਸੋਚਿਆ ਅਤੇ ਫੈਸਲਾ ਕੀਤਾ ਕਿ ਉਹ ਕਬੀਲੇ ਦੇ ਮੁਖੀਆਂ ਨੂੰ ਮਿਲੇਗਾ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਕੀਤਾ ਹੋਇਆ ਇੱਕ ਸਬਸਕ੍ਰਾਈਬ ਮੇਰੇ ਲਈ ਪ੍ਰੇਰਨਾ ਦਾ ਸਰੋਤ ਹੈ। ਧੰਨਵਾਦ।